ਜਾ ਕੇ ਉਹਨਾਂ ਨੇ ਜਾਂਦੇ ਸਾਰੇ ਜਿੱਥੇ ਉੱਥੇ ਪੁਲਿਸ ਖੜੀ ਸੀਗੀ, ਉਹਨਾਂ ਨੇ ਉਹਨਾਂ ਨੂੰ ਅਰੈਸਟ ਕਰਿਆ। ਅਰੈਸਟ ਤਾਂ ਕਰਿਆ ਹੀ ਕਰਿਆ, ਉਹਨਾਂ ਨੂੰ ਐਦਾਂ ਪੇਸ਼ ਕਰਿਆ ਗਿਆ ਜਿੱਦਾਂ ਕੋਈ ਬੰਦੇ ਗਲਤ ਕੋਈ ਹੋਣ, ਗਲਤ ਅਨਸਰ ਹੋਣ। ਮੈਂ ਅਲਟੀਮੇਟਮ ਦੇਣਾ ਚਾਹੁੰਦਾ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ, ਅਦਰਵਾਇਜ਼ ਸਾਡੇ ਜਿਹੜੇ ਬੰਦੇ ਅਰੈਸਟ ਕਰੇ ਹੋਏ ਨੇ ਉਹਨਾਂ ਨੂੰ ਨਹੀਂ 12 ਵਜੇ ਤੱਕ ਛੱਡਿਆ ਜਾਂਦਾ ਤਾਂ ਸਾਨੂੰ ਕੋਈ ਠੋਸ ਕਦਮ ਚੱਕਣਾ ਪੈਣਾ। ਹੋ ਸਕਦਾ ਸਾਨੂੰ ਲੁਧਿਆਣੇ 'ਚ ਕੋਈ ਰੋਡ ਰੋਕਣੀ ਪਵੇ ਜਾਂ ਕੋਈ ਹੋਰ ਵੱਡੀ ਕਾਲ ਦੇ ਕੇ ਸਾਨੂੰ ਦੁਬਾਰੇ ਫੇਰ ਪੰਗਾ ਉੱਥੇ ਟੋਲ 'ਤੇ ਹੀ ਲੈਣਾ ਪਵੇ। ਅਸੀਂ ਕਹਿੰਦੇ ਵੀ ਠੀਕ ਹੈ, ਅਸੀਂ ਕੋਰਟ ਦਾ ਕਦਰ ਕਰਦੇ ਹਾਂ, ਮਾਨਯੋਗ ਹਾਈ ਕੋਰਟ ਨੇ ਜਿਹੜੇ ਆਰਡਰ ਦੇ ਨੇ, ਪਰ ਅਦਰਵਾਇਜ਼ ਜੇ ਇੱਦਾਂ ਸਾਡੇ ਬੰਦਿਆਂ ਨਾਲ ਜ਼ਿਆਦਤੀ ਹੋਊਗੀ ਤਾਂ ਸਾਨੂੰ ਵੀ ਹੋ ਸਕਦਾ ਉਹਦੀ ਉਲੰਘਣਾ ਕਰਨੀ ਪਵੇ।
ਸ਼ੁਭ ਨਾਮ ਆਪਣਾ?
ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਅੱਜ ਬਹੁਤ ਹੀ ਮਾੜੀ ਗੱਲ ਕਰੀ ਹੈ ਸਰਕਾਰ ਨੇ, ਕਿਉਂਕਿ ਸਾਡੇ ਪੰਜਾਬ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਗਿੱਲ ਜੀ, ਜਿਨ੍ਹਾਂ ਨੇ ਲਾਡੋਵਾਲ ਟੋਲ ਦੀ ਲੜਾਈ ਲੜੀ ਹੈ, ਤਕਰੀਬਨ 45 ਦਿਨ ਪਹਿਲਾਂ ਬੰਦ ਰੱਖਿਆ ਟੋਲ, ਜੋ ਕਿ ਆਮ ਪਬਲਿਕ ਦੇ ਨਾਲ ਜਿਹੜੀ ਲੁੱਟ ਹੋ ਰਹੀ ਸੀਗੀ, ਉਹਦੇ ਕਰਕੇ ਸਾਨੂੰ ਇਹ ਜਥੇਬੰਦੀ ਦੀ ਲੜਾਈ ਲੜਨੀ ਪਈ। ਸਾਡੇ ਨਾਲ ਬੀਕੇ ਦੁਆਬਾ ਦੇ ਵੀ ਕੁਝ ਆਗੂ ਸੀਗੇ ਸਾਡੇ, ਉਹਨਾਂ ਨੇ ਵੀ ਨਾਲ ਸਾਥ ਦਿਆ, ਬਾਕੀ ਟੈਕਸੀ ਯੂਨੀਅਨ ਵਾਲੇ ਹੋਰ ਸਾਰਿਆਂ ਨੇ, ਜਿਹਦੇ ਕਰਕੇ 45 ਦਿਨ ਇਹ ਟੋਲ ਬੰਦ ਰੱਖਿਆ ਗਿਆ ਲਾਡੋਵਾਲ, ਕਿਉਂਕਿ ਜਿਹਤੇ ਸਰਾਸਰ ਵੀ ਜਿਹੜੀ ਲੁੱਟ ਇੰਨੀ ਕੁ ਜ਼ਿਆਦਾ ਬੇਨਿਆਈ ਹੋਣ ਲੱਗੀ ਹੋਈ ਹੈ ਵੀ ਰੇਟ ਬਾਕੀ ਟੋਲਾਂ ਤੋਂ ਕਈ ਗੁਣਾ ਵੱਧ ਨੇ, ਜਿਹਦੇ ਕਰਕੇ ਵੀ ਆਮ ਪਬਲਿਕ ਦੀ ਲੁੱਟ ਰੋਕਣ ਲਈ ਅਸੀਂ ਇਹ ਉਪਰਾਲਾ ਕਰਿਆ ਸੀਗਾ। ਜਿਹੜੇ ਉਪਰਾਲੇ 'ਚ ਵਿੱਚ ਹੁਣ ਹਾਈ ਕੋਰਟ ਦੇ ਆਰਡਰ ਆ ਜਾਂਦੇ ਆ, ਹਾਈ ਕੋਰਟ ਦੇ ਆਰਡਰਾਂ ਦੇ ਤਹਿਤ ਕਿਹਾ ਜਾਂਦਾ ਵੀ ਟੋਲ 4 ਹਫ਼ਤੇ 'ਚ ਖੋਲ੍ਹਿਆ ਜਾਵੇ। ਉੱਥੇ ਸਾਨੂੰ ਕੁਝ ਬੰਦਿਆਂ ਨੇ ਕਿਹਾ ਵੀ ਤੁਸੀਂ ਪਾਰਟੀ ਬਣੋ, ਪਰ ਅਸੀਂ ਜਥੇਬੰਦੀ ਕਿਤੇ ਛੇਤੀ ਪਾਰਟੀ ਬਣਦੀ ਨਹੀਂ ਹੁੰਦੀ, ਕਿਉਂਕਿ ਜੇ ਅਸੀਂ ਕੋਰਟਾਂ 'ਚ ਪਾਰਟੀਆਂ ਆਪ ਬਣਨ ਲੱਗ ਗਏ ਤਾਂ ਸਾਨੂੰ ਔਖਾ ਹੁੰਦਾ, ਕਿਉਂਕਿ ਕਿੱਥੇ ਕਿੱਥੇ ਅਸੀਂ ਪਾਰਟੀਆਂ, ਅਸੀਂ ਲੜਾਈ ਹਰ ਇੱਕ ਦੀ ਲੜਨੀ ਹੈਗੀ ਹੈ। ਉਹਦੇ ਕਰਕੇ ਜਦੋਂ ਅਸੀਂ ਕੱਲ੍ਹ ਅਲਟੀਮੇਟਮ ਇਹਨਾਂ ਨੇ ਦੱਸਿਆ ਵੀ ਅਸੀਂ ਸਵੇਰੇ ਖੋਲ੍ਹਾਂਗੇ, ਸਾਡੇ ਪੰਜਾਬ ਪ੍ਰਧਾਨ ਦਿਲਬਾਗ ਸਿੰਘ ਗਿੱਲ ਜੀ ਨੇ ਕਾਲ ਦੇਈ ਵੀ ਅਸੀਂ ਜੀ ਇਕੱਠੇ ਹੋ ਸਵੇਰੇ ਉੱਥੇ ਪੁਲ ਦੇ ਥੱਲੇ। ਉੱਥੇ ਇਕੱਠੇ ਹੋਣ ਕਰਕੇ 8 ਵਜੇ ਚਲੋ ਚਲੇ ਗਏ ਪਹਿਲਾਂ ਵੀ ਬੰਦੇ ਆਣਗੇ, ਜਾਣਾ ਵੀ ਬਣਦਾ ਸਾਡਾ ਰਾਈਟ ਹੈ। ਜਾ ਕੇ ਉਹਨਾਂ ਨੇ ਜਾਂਦੇ ਸਾਰੇ ਜਿੱਥੇ ਉੱਥੇ ਪੁਲਿਸ ਖੜੀ ਸੀਗੀ, ਉਹਨਾਂ ਨੇ ਉਹਨਾਂ ਨੂੰ ਅਰੈਸਟ ਕਰਿਆ। ਅਰੈਸਟ ਤਾਂ ਕਰਿਆ ਹੀ ਕਰਿਆ, ਉਹਨਾਂ ਨੂੰ ਐਦਾਂ ਪੇਸ਼ ਕਰਿਆ ਗਿਆ ਜਿੱਦਾਂ ਕੋਈ ਬੰਦੇ ਗਲਤ ਕੋਈ ਹੋਣ, ਗਲਤ ਅਨਸਰ ਹੋਣ। ਜਿਹੜਾ ਉਹਨੇ ਕਿਹਾ ਵੀ ਅਫਸਰ ਨੇ, ਉਹਦੀ ਬਹੁਤ ਵੱਡੀ ਮੈਂ ਨਿਖੇਧੀ ਕਰਦਾ ਕਿ ਸਰਦਾਰ ਦਿਲਬਾਗ ਸਿੰਘ ਗਿੱਲ ਕੋਈ ਮੁਹਤਾਜ ਦੇ ਪਛਾਣ ਨਹੀਂ ਕਿਸੇ ਦੇ, ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ ਵੀ ਇਹ ਕੀ ਨੇ, ਪੰਜਾਬ ਪ੍ਰਧਾਨ ਨੇ ਆਖਰਕਾਰ ਸਾਡੇ, ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਉਹਨਾਂ ਨੇ ਜਿਹੜਾ ਕਿਹਾ ਹੈ ਵੀ ਸ਼ਰਾਰਤੀ ਅਨਸਰ ਆਏ ਇੱਥੇ, ਉਹਨਾਂ ਨੂੰ ਅਸੀਂ ਦੋ ਬੰਦਿਆਂ ਨੂੰ ਅਰੈਸਟ ਕਰਿਆ। ਪਹਿਲਾਂ ਤਾਂ ਮੈਂ ਉਹਦੀ ਖੰਡਨ ਕਰਦਾ, ਵਿਰੋਧ ਕਰਦਾ। ਉਹ ਤੋਂ ਬਾਅਦ ਮੈਂ ਅਲਟੀਮੇਟਮ ਦੇਣਾ ਚਾਹੁੰਦਾ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ, ਅਦਰਵਾਇਜ਼ ਸਾਡੇ ਜਿਹੜੇ ਬੰਦੇ ਅਰੈਸਟ ਕਰੇ ਹੋਏ ਨੇ ਉਹਨਾਂ ਨੂੰ ਨਹੀਂ 12 ਵਜੇ ਤੱਕ ਛੱਡਿਆ ਜਾਂਦਾ ਤਾਂ ਸਾਨੂੰ ਕੋਈ ਠੋਸ ਕਦਮ ਚੱਕਣਾ ਪੈਣਾ। ਹੋ ਸਕਦਾ ਸਾਨੂੰ ਲੁਧਿਆਣੇ 'ਚ ਕੋਈ ਰੋਡ ਰੋਕਣੀ ਪਵੇ ਜਾਂ ਕੋਈ ਹੋਰ ਵੱਡੀ ਕਾਲ ਦੇ ਕੇ ਸਾਨੂੰ ਦੁਬਾਰੇ ਫੇਰ ਪੰਗਾ ਉੱਥੇ ਟੋਲ ਤੇ ਹੀ ਲੈਣਾ ਪਵੇ, ਕਿਉਂਕਿ ਬੇਸ਼ੱਕ ਕੋਰਟ ਦਾ ਆਰਡਰ ਹੈ, ਅਸੀਂ ਕਹਿੰਦੇ ਵੀ ਠੀਕ ਹੈ, ਅਸੀਂ ਕੋਰਟ ਦਾ ਕਦਰ ਕਰਦੇ ਹਾਂ, ਮਾਨਯੋਗ ਹਾਈ ਕੋਰਟ ਨੇ ਜਿਹੜੇ ਆਰਡਰ ਦੇ ਨੇ, ਪਰ ਅਦਰਵਾਈਜ਼ ਜੇ ਇੱਦਾਂ ਸਾਡੇ ਬੰਦਿਆਂ ਨਾਲ ਜ਼ਿਆਦਤੀ ਹੋਊਗੀ ਤਾਂ ਸਾਨੂੰ ਵੀ ਹੋ ਸਕਦਾ ਉਹਦੀ ਉਲੰਘਣਾ ਕਰਨੀ ਪਵੇ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਜਿੰਨੇ ਵੀ ਸਾਡੇ ਉਰੇ ਸੀਪੀ ਸਾਹਿਬ ਨੇ ਚਾਹਲ ਜੀ ਜਾਂ ਤੇਜਾ ਜੀ ਨੇ, ਹੋਰ ਜਿੰਨੇ ਵੀ ਅਫਸਰ ਨੇ ਸਾਡੇ ਵੱਡੇ ਲੁਧਿਆਣੇ ਦੇ, ਵੀ ਤੁਸੀਂ 12 ਵਜੇ ਤੱਕ ਸਰਦਾਰ ਦਿਲਬਾਗ ਸਿੰਘ ਗਿੱਲ ਤੇ ਉਹਦੇ ਨਾਲ ਜਿਹੜੇ ਬੰਦੇ ਸਾਡੇ ਅਰੈਸਟ ਕਰੇ ਹੋਏ ਨੇ ਤੇ ਉਹਨਾਂ ਨੂੰ ਰਿਹਾ ਕਰੋ। ਅਦਰਵਾਈਜ਼ ਜੇ ਤੁਸੀਂ ਨਹੀਂ ਰਿਹਾ ਕਰਦੇ ਤਾਂ ਅਸੀਂ 12 ਵਜੇ ਤੋਂ ਬਾਅਦ ਕੋਈ ਰਣਨੀਤੀ ਬਣਾ ਕੇ ਤਾਂ ਕੋਈ ਵੱਡੀ ਕਾਲ ਦੇਵਾਂਗੇ, ਜਿਹ 'ਚ ਹੋ ਸਕਦਾ ਅਸੀਂ ਰੋਡ ਰੋਕੀ ਜਾਂ ਕੁਝ, ਉਹ ਮੌਕੇ ਤੇ ਦੇਖਾਂਗੇ।